ਅੰਮ੍ਰਿਤਸਰ ਦੇ ਵਿੱਚ ਪਵਿੱਤਰ ਬਾਈਬਲ ਦੀ ਬੇਅਦਬੀ ਹੋਈ ਹੈ। ਸ਼ਰਾਰਤੀ ਅਨਸਰਾਂ ਨੇ ਪਵਿੱਤਰ ਬਾਈਬਲ ਨੂੰ ਸਾੜ ਦਿੱਤਾ ਹੈ। ਅੰਮ੍ਰਿਤਸਰ ਦੇ ਪਿੰਡ ਮਾਦੋਕੇ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਿੰਡ ਦੀ ਚਰਚ ਨਜ਼ਦੀਕ ਬੇਅਦਬੀ ਦੀ ਘਟਨਾ ਸਾਹਮਣੇ ਆਈ। ਇਲਾਕੇ ਦੇ ਕ੍ਰਿਸਚੀਅਨ ਭਾਈਚਾਰੇ ਦੇ ਵਿੱਚ ਭਾਰੀ ਰੋਸ ਵੇਖਣ ਨੂੰ ਮਿਲਿਆ। ਗਲੋਬਲ ਕ੍ਰਿਸਚੀਅਨ ਕਮੇਟੀ ਦੇ ਕੋਆਰਡੀਨੇਟਰ ਬੰਟੀ ਵਲੈਤ ਮਸੀਹ ਜਿਹੜੇ ਨੇ ਉਹ ਪਹੁੰਚੇ ਤੇ ਪੁਲਿਸ ਦੇ ਵੱਲੋਂ ਵੀ ਇਸ ਸੰਬੰਧੀ ਮਾਮਲਾ ਜਾਂਚ ਜਿਹੜਾ ਹੈ ਜਾਂਚ ਦੇ ਅਧੀਨ ਰੱਖਿਆ ਗਿਆ ਹੈ। ਇੱਕ ਸ਼ੱਕੀ ਵਿਅਕਤੀ ਨੂੰ ਵੀ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਹੈ ਤੇ ਬੰਟੀ ਵਲੈਤ ਮਸੀਹ ਦੇ ਵੱਲੋਂ ਸਮਾਜ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਜਾ ਰਹੀ ਹੈ।
ਮਸੀਹ ਭਾਈਚਾਰੇ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਅਸੀਂ ਲੋਪੋਕੇ ਥਾਣੇ ਵਿੱਚ ਖੜੇ ਹਾਂ। ਇੱਕ ਬੜੀ ਮੰਦਭਾਗੀ ਘਟਨਾ ਦਾ ਸਵੇਰੇ ਸਾਨੂੰ ਪਤਾ ਲੱਗਾ। ਲਗਭਗ 10:30 11 ਵਜੇ ਮੈਨੂੰ ਇੱਕ ਫੋਨ ਆਇਆ ਕਿ ਪਿੰਡ ਮਾਧੋਕੇ ਵਿਖੇ ਇੱਕ ਪਵਿੱਤਰ ਬਾਈਬਲ ਦੀ ਬੇਅਦਬੀ ਹੋਈ ਆ, ਬਾਈਬਲ ਨੂੰ ਪੂਰਾ ਸਾੜ ਦਿੱਤਾ ਗਿਆ। ਸੋ ਮੈਂ ਉਸੇ ਵੇਲੇ ਹੀ ਐਸਐਸਪੀ ਦਿਹਾਤੀ ਅੰਮ੍ਰਿਤਸਰ ਨੂੰ ਕਾਲ ਕਰਕੇ ਇਹ ਮਾਮਲਾ ਉਹਨਾਂ ਦੇ ਧਿਆਨ 'ਚ ਲਿਆਂਦਾ। ਸੋ ਮੈਂ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਅੱਧੇ ਘੰਟੇ ਦੇ ਵਿੱਚ ਵਿੱਚ ਇਹ ਸਾਰੇ ਮਾਮਲੇ ਦੀ ਕਾਰਵਾਈ ਕਰਦਿਆਂ ਬਹੁਤ ਮੁਸਤੈਦੀ ਦੇ ਨਾਲ ਸਾਡੇ ਇਸ ਮਾਮਲੇ ਦੇ ਵਿੱਚ ਇੰਟਰਫੇਰੈਂਸ ਕੀਤਾ ਔਰ ਪੰਜਾਬ ਪੁਲਿਸ ਦੇ ਜਿਹੜੇ ਐਸਐਚਓ ਬਲਕਾਰ ਸਿੰਘ ਸੀ ਲੋਪੋਕੇ ਤੋਂ, ਡੀਐਸਪੀ ਅਟਾਰੀ ਔਰ ਡੀਐਸਪੀ ਨਾਗਰਾ, ਇਹਨਾਂ ਦੀ ਡਿਊਟੀ ਲੱਗੀ ਔਰ ਇਹਨਾਂ ਨੇ ਬੜੀ ਤੇਜ਼ੀ ਦੇ ਨਾਲ ਕਾਰਵਾਈ ਕਰਦਿਆਂ ਐਫਆਈਆਰ ਵੀ ਦਰਜ ਹੋ ਚੁੱਕੀ ਆ ਔਰ ਕੁਝ ਜਿਹੜੇ ਸ਼ੱਕੀ ਬੰਦੇ ਸੀ ਉਹਨਾਂ ਦੀ ਜਿਹੜੀ ਤਫਤੀਸ਼ ਜਿਹੜੀ ਆ ਉਹ ਥਾਣੇ ਦੇ ਵਿੱਚ ਜਾਰੀ ਹੈ। ਇਸ ਵਕਤ ਮੈਂ ਆਪਣੀ ਪੂਰੀ ਟੀਮ ਦੇ ਨਾਲ, ਗਲੋਬਲ ਟੀਮ ਦੇ ਨਾਲ ਅਸੀਂ ਇਸ ਪਿੰਡ ਥਾਣੇ ਦੇ ਵਿੱਚ ਖੜੇ ਆ ਔਰ ਅੰਦਰ ਤਫਤੀਸ਼ ਚੱਲਦੀ ਪਈ ਆ। ਸੋ ਮੈਂ ਆਪਣੇ ਸਮੁੱਚੇ ਮਸੀਹ ਭਾਈਚਾਰੇ ਨੂੰ ਮੈਂ ਸ਼ਾਂਤੀ ਦੀ ਬਣਾਈ ਰੱਖਣ ਦੀ ਅਪੀਲ ਕਰਦਾ ਵਾਂ ਕਿ ਪੰਜਾਬ ਪੁਲਿਸ ਜਿਹੜੀ ਆ ਉਹ ਆਪਣੀ ਕਾਰਵਾਈ ਬੜੇ ਵਧੀਆ ਢੰਗ ਦੇ ਨਾਲ ਕਰ ਰਹੀ ਆ। ਸੋ ਮੈਨੂੰ ਆਸ ਆ ਕਿ ਜੋ ਇਹਦੇ ਦੋਸ਼ੀ ਨੇ ਉਹ ਬਹੁਤ ਜਲਦ ਜਿਹੜੇ ਆ ਉਹ ਫੜੇ ਜਾਣਗੇ। ਤਫਤੀਸ਼ ਜਾਰੀ ਆ, ਜਿਹੜੀ ਪੁਲਿਸ ਆ ਉਹ ਬੜੇ ਵਧੀਆ ਢੰਗ ਦੇ ਨਾਲ ਕੰਮ ਕਰ ਰਹੀ ਆ। ਸੋ ਜੋ ਘਟਨਾਵਾਂ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵਾਪਰੀਆਂ ਵਾ, ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਦੀ ਬੜੀ ਅਣਗਹਿਲੀ ਰਹੀ, ਜਿਹਦੇ ਕਰਕੇ ਇਹ ਬੜੀ ਵੱਡੀ ਸਾਡੇ ਜਿਹੜੇ ਹਿਰਦੇ ਨੇ ਉਹ ਵਲੂੰਧਰੇ ਕੇ ਘਟਨਾ ਵਾਪਰੀ ਆ। ਔਰ ਇਹ ਘਟਨਾ ਜਿਹੜੀ ਆ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਆ ਉਹਨੂੰ ਭੰਗ ਕਰਨ ਦੇ ਲਈ ਆ, ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਭੰਗ ਕਰਨ ਦੇ ਵਾਸਤੇ ਕੀਤੀ ਗਈ ਆ। ਸੋ ਦੋਸ਼ੀ ਜਿਹੜੇ ਉਹ ਬਖਸ਼ੇ ਨਹੀਂ ਜਾਣਗੇ। ਅਸੀਂ ਇਹਦਾ ਪੂਰਾ ਪਿੱਛਾ ਕਰ ਰਹੇ ਆ ਔਰ ਸਾਡੇ ਪੂਰੇ ਜਿਹੜੇ ਸਾਡੀ ਟੀਮ ਆ ਉਹ ਹਰ ਪਹਿਲੂ ਵੱਲ ਧਿਆਨ ਦੇਣ ਡਏ ਆ। ਅਸੀਂ ਆਪ ਬੈਠ ਕੇ ਅੰਦਰ ਸਾਰੀ ਤਫਤੀਸ਼ ਦੇ ਵਿੱਚ ਸਾਰੀ ਆਪਾਂ ਜਾਣਕਾਰੀ ਲੈ ਰਹੇ ਹਾਂ, ਨਾਲ ਬੈਠੇ ਆ ਔਰ ਗੱਲਬਾਤ ਸੁਣਦੇ ਪਏ ਆ ਜੋ ਤਫਤੀਸ਼ ਚੱਲਦੀ ਪਈ ਆ। ਸੋ ਮੈਨੂੰ ਆਸ ਆ, ਮੈਂ ਭਰੋਸਾ ਕਰਦਾ ਆ ਕਿ ਜੋ ਅੰਮ੍ਰਿਤਸਰ ਪੁਲਿਸ ਆ, ਅੱਗੇ ਵੀ ਸਾਨੂੰ ਅੰਮ੍ਰਿਤਸਰ ਤੋਂ ਬਹੁਤ ਸਾਰੇ ਜਿਹੜੇ ਇਨਸਾਫ ਮਿਲੇ ਨੇ ਸਾਡੇ ਨਾਲ ਹੋਏ ਧੱਕਿਆਂ ਦੇ ਵਿੱਚ, ਜਿੱਥੇ ਜਿੱਥੇ ਸਾਡੇ ਧਰਮ ਦੇ ਖਿਲਾਫ ਅਸੀਂ ਹਰ ਜਗ੍ਹਾ ਤੇ ਸਾਡੀ ਪੁਲਿਸ ਪ੍ਰਸ਼ਾਸਨ ਨੇ ਬੜੀ ਮਦਦ ਕੀਤੀ ਆ। ਮੈਂ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਕਾਰਵਾਈ ਕਰਦਿਆਂ ਬਹੁਤ ਜਲਦ ਇਹ ਸਾਨੂੰ ਭਰੋਸਾ ਦਿੱਤਾ ਕਿ ਇਹਦਾ ਜਿਹੜਾ ਦੋਸ਼ੀ ਆ ਉਹ ਫੜਿਆ ਵੀ ਜਾਵੇਗਾ।
ਸੋ ਮੈਂ ਇੱਕ ਵਾਰੀ ਫੇਰ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਸਭ ਠੀਕ ਆ, ਬਿਲਕੁਲ ਠੀਕ ਆ, ਕੋਈ ਗੱਲ ਨਹੀਂ ਆ। ਇਹ ਜਿਸ ਨੂੰ ਅਸੀਂ ਮੰਨਦੇ ਆ, ਪ੍ਰਭੂ ਯਿਸੂ ਮਸੀਹ ਸਾਡਾ ਜਿੰਦਾ ਖੁਦਾ ਆ ਔਰ ਉਹ ਆਪੇ ਹੀ ਇਹਦਾ ਬਦਲਾ ਲਊਗਾ। ਲੇਕਿਨ ਜੋ ਕਾਨੂੰਨੀ ਕਾਰਵਾਈ ਆ, ਉਹ ਵੀ ਅਸੀਂ ਜਿਹੜੀ ਆ ਉਹ ਨੇਪਰੇ ਚਾੜਾਂਗੇ ਔਰ ਜਿਹੜਾ ਦੋਸ਼ੀ ਆ ਉਸ ਨੂੰ ਵੀ ਅਸੀਂ ਸਜ਼ਾ ਜ਼ਰੂਰ ਦੇਵਾਂਗੇ। ਔਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਉਹ ਬੜੀ ਜ਼ਰੂਰੀ ਆ। ਮਸੀਹ ਭਾਈਚਾਰਾ ਹਮੇਸ਼ਾ ਸ਼ਾਂਤੀ ਦਾ ਪ੍ਰਤੀਕ ਰਿਹਾ ਵਾ ਔਰ ਮੈਂ ਸਭ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਜਿਹੜੀ ਸ਼ਾਂਤੀ ਆ ਉਸ ਨੂੰ ਬਣਾਈ ਰੱਖੋ ਔਰ ਸਰਕਾਰ ਦਾ, ਪੰਜਾਬ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਸਾਥ ਦਈਏ ਤੇ ਜਿਹੜੇ ਲੋਕ ਪੰਜਾਬ ਦੇ ਵਿੱਚ ਅਸ਼ਾਂਤੀ ਪੈਦਾ ਕਰਨੀ ਚਾਹੁੰਦੇ ਉਹਨਾਂ ਦੇ ਖਿਲਾਫ ਡਟ ਕੇ ਖੜੀ ਹੋਈਏ। ਸਭ ਨੂੰ ਜੈ ਮਸੀਹ ਦੀ।
ਜੈ ਮਸੀਹ ਦੀ।